ਮਰ ਕੇ ਬੰਦਾ ਜਿਉਂਦਾ ਹੋ ਗਿਆ ਬਾਈ, ਚਿਖ਼ਾ ਤੇ ਪਿਆ, ਤੁਸੀਂ ਦੇਖ ਸਕਦੇ ਹੋ ਅੱਖਾਂ ਖੋਲ੍ਹਦਾ। ਆ ਦੇਖੋ ਬਾਈ ਜੀ, ਬਿਲਕੁਲ ਹੀ ਅ, ਲੋਕ ਨੇ ਜਿਹੜੇ ਉਹ ਵੀ ਇੱਥੇ ਮਤਲਬ ਦੱਸ ਰਹੇ ਨੇ, ਅ, ਬਿਲਕੁਲ ਬਾਈ ਚਿਖ਼ਾ ਤੇ ਪਿਆ ਤੀ ਬੰਦਾ, ਬਸ ਅੱਗ ਲਾਉਣ ਨੂੰ ਤਿਆਰ ਸੀਗੇ। ਤੁਸੀਂ ਦੇਖ ਵੀ ਸਕਦੇ ਹੋ ਚਿਖ਼ਾ ਬਣੀ ਹੋਈ ਹੈ ਤੇ ਲੋਕ ਵੀ ਆਲੇ ਦੁਆਲੇ ਕਾਫੀ ਨੇ ਇੱਥੇ। ਤੇ ਬਾਈ ਜਮੀ ਚਿਖ਼ਾ ਤੋਂ ਬੰਦਾ ਜਿਉਂਦਾ ਹੋ ਗਿਆ, ਜਮੀ ਮਰਨ ਦੀ ਕ- ਮਤਲਬ ਕਿ ਮ- ਫੂਕਣ ਦੀ ਕਗਾਰ ਤੇ ਸੀਗੇ, ਮਰੇ ਹੋਏ ਨੂੰ ਸਿਵਿਆਂ ਤੱਕ ਲੈ ਆਏ ਸੀ। ਬਾਈ ਰੱਬ ਦੇ ਰੰਗ ਦੇਖ ਲਓ ਕੀ ਨੇ ਪ੍ਰਮਾਤਮਾ ਦੇ ਰੰਗ। ਤੇ ਬਾਈ ਜੀ ਇੱਕ ਹੋਰ ਵੀਡੀਓ ਹੈ, ਗੁਰਦੁਆਰਾ ਸਾਹਿਬ ਹੈ ਅ, ਅ, ਆਪਣਾ ਪਾਕਿਸਤਾਨ ਦੇ ਵਿੱਚ। ਬਾਈ ਜੀ ਪੂਰੀ ਵੀਡੀਓ ਸੁਣਾਵਾਂਗੇ ਤੁਹਾਨੂੰ, ਅ, ਅ, ਭਾਈ ਜਾਨ ਹੋਰੀ ਕੀ ਕਹਿੰਦੇ ਨੇ, ਪੂਰੀ ਗੱਲਬਾਤ ਸੁਣਾਵਾਂਗੇ ਤੁਹਾਨੂੰ। ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹਾਂ ਬਾਈ ਜੀ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਪਾਕਿਸਤਾਨ ਦੇ ਵਿੱਚ ਇਹ ਜਿਹੜਾ ਸਾਡਾ ਗੁਰਦੁਆਰਾ ਸਾਹਿਬ, ਸਾਡੀ ਵਿਰਾਸਤ ਪਈ ਹੈ, ਇਸ ਨੂੰ ਕੋਈ ਨਾ ਕੋਈ ਦਾਨੀ ਸੱਜਣ ਐਸਾ ਮਿਲ ਜਾਵੇ ਕਿ ਇਸ ਵਿਰਾਸਤ ਨੂੰ ਸਾਡੀ ਨੂੰ ਸਾਂਭ ਲੇ। ਤੇ ਪੂਰੀ ਗੱਲਬਾਤ ਕੀ ਆ ਉਹ ਵੀ ਸੁਣਾਉਂਦੇ ਆ। ਸੋ ਵੀਡੀਓ ਨੂੰ ਬੇਨਤੀ ਆ ਵੀ ਸ਼ੇਅਰ ਜ਼ਰੂਰ ਕਰ ਦਿਓ ਤੇ ਵ- ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ। ਸ਼ੇਅਰ ਕਰਨ ਦਾ ਇੱਕ ਮਕਸਦ ਇਹ ਹੋਇਆ ਹੋਏਗਾ ਕਿ ਕਿਸੇ ਦਾਨੀ ਸੱਜਣ, ਕਿਸੇ ਐਸੇ ਸ- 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 ਸੱਜਣ ਪੁਰਸ਼ ਕੋਲੇ ਪਹੁੰਚੇਗੀ ਵੀਡੀਓ ਕਿ ਇਸ ਦੀ ਸਾਂਭ ਸੰਭਾਲ ਹੋ ਜੂਗੀ। ਆਜੋ ਪੂਰੀ ਵੀਡੀਓ ਵੀ ਸੁਣ ਲੈਂਦੇ ਆ।
ਅਸਲਾਮ ਜੀ। ਮੇਰੇ ਨਾ ਜੀ ਘਰ ਦੇ ਲਾਗੇ ਰਹਿਮੇ ਸ਼ਾਹ ਤੋਂ ਸੱਤ ਅੱਠ ਕਿਲੋਮੀਟਰ ਦਰਿਆ ਰਾਵੀ ਵਾਲੇ ਪਾਸੇ ਨੂੰ ਆਈਏ ਨਾ, ਮਿੰਟਗੁਮਰੀ ਵਾਲੇ ਪਾਸੇ, ਸਾਹੀਵਾਲ ਵਾਲੇ ਪਾਸੇ ਨੂੰ, ਤੇ ਰਾਹ ਚ ਆਂਦਾ ਗੜ੍ਹ ਫਤਿਹ ਸ਼ਾਹ। ਗੜ੍ਹ ਫਤਿਹ ਸ਼ਾਹ ਬੜਾ ਪੁਰਾਣਾ ਕਦੀਮ ਸ਼ਹਿਰ ਹੈ ਇਹ। ਪਾਕਿਸਤਾਨ ਬਣਨ ਤੋਂ ਕਿਹੜਾ ਵਕਤਾਂ ਪਹਿਲਿਆਂ ਦਾ ਆਬਾਦ ਹੈ, ਦਰਿਆ ਦੇ ਮਣ ਦੇ ਉੱਤੇ ਹੈ। ਤੇ ਇੱਥੇ ਨਾ ਇੱਕ ਗੁਰਦੁਆਰਾ, ਗੁਰਦੁਆਰਾ ਉਸਮਾਨ ਸਾਹਿਬ ਦਿਖਾਇਓ, ਇੱਧਰ ਨੂੰ ਅੱਗੇ ਨੂੰ ਆਇਓ ਬਈ। ਆਹ ਉੱਤੇ ਨਾ ਤਸਵੀਰਾਂ ਬਣੀਆਂ, ਸ- ਉਦਾਂ ਹੀ ਪੁਰਾਣੀ ਇਮਾਰਤ ਹਾਲੇ ਤੱਕ ਖਲੋਤੀ ਆ ਨਵੀਂ ਨਰੋਈ, ਤੇ ਬੰਦਿਆਂ ਨੇ ਸਾਂਭ ਕੇ ਰੱਖੀ ਆ। ਪਰ ਇੱਕ ਗੱਲ ਹੈ ਜੀ, ਇੱਧਰ ਮੇਰੇ ਨੂੰ ਕਰੀ, ਕਿ ਇਹਦੀ ਨਾ ਜੀ ਬੇਅਦਬੀ ਨਹੀਂ ਇੱਥੇ ਕਰਦੇ ਮੁਸਲਮਾਨ। ਉਦਾਂ ਹੀ ਸਾਫ ਸੁਥਰਾ, ਇਹਦੇ ਚੋਂ ਕੋਈ ਲਾਂਘਾ ਟਾਪਾ ਨਹੀਂ, ਕੋਈ ਐਸੀ ਗੱਲਬਾਤ ਨਹੀਂ। ਉਹਨਾਂ ਦਾ ਘਰ ਵੱਖਰੇ ਆ ਤੇ ਉਹ ਜਿਸ ਹਾਲਤ 'ਚ ਖਲੋਤਾ ਉਦਾਂ ਹੀ ਖਲੋਤਾ, ਵੀ ਬੇਅਦਬੀ ਨਹੀਂ ਕਰਦੇ। ਕੋਈ ਬੰਦਾ ਵੀ ਇਹਦੇ 'ਚ ਇਹ ਨਹੀਂ ਹੈ ਵੀ ਕੋਈ ਬਿਲਾ ਵਜ੍ਹਾ ਕੋਈ ਸਮਾਨ ਰੱਖਿਆ ਜਾਂ ਕੋਈ ਲਾਂਘਾ ਟਾਪਾ, ਇਦਾਂ ਨਹੀਂ ਹੈ। ਤੇ ਉੱਤੋਂ ਦੀ ਘੁੰਮ ਕੇ ਤੁਹਾਨੂੰ ਦਿਖਾਉਂਦੇ ਆ, ਬੜੀ ਪੁਰਾਣੀ ਇਮਾਰਤ ਆ ਇਹ। ਤੇ ਗੁਰੂ ਸਾਹਿਬ ਹੁਣਾਂ ਦੀ ਤਸਵੀਰਾਂ ਬਣੀਆਂ ਇੱਥੇ। ਉਹ ਤਸਵੀਰ ਮੈਂ ਪਛਾਣੀ ਆ, ਬਾਬੇ ਗੁਰੂ ਨਾਨਕ ਸਾਹਿਬ ਦੀ ਆ। ਤੇ ਹਰ ਡੱਬੇ ਦੇ ਵਿੱਚ ਇਦਾਂ ਹੀ ਫੋਟੋ ਇੱਕ ਇੱਕ ਬਣੀ ਆ, ਪਰ ਹੁਣ ਸਾਨੂੰ ਇੰਨਾ ਇਲਮ ਨਹੀਂ ਹੈ, ਫਿਰ ਅਸੀਂ ਐਵੇਂ ਕੋਲੋਂ ਤਾਂ ਨਹੀਂ ਨਾ ਗੱਲ ਕਰ ਸਕਦੇ। ਤੇ ਬੜਾ ਚੰਗਾ ਲੱਗਿਆ ਜੀ। ਮੈਂ ਤਾਂ ਅੱਗੇ ਉਹ ਆਦਲ ਭਾਈ ਨੂੰ ਦੱਸ ਰਿਹਾ ਸੀ ਕਿ ਉੱਧਰ ਚੜ੍ਹਦੇ ਪੰਜਾਬ 'ਚ ਉਹਨਾਂ ਨੇ ਸਾਡੀਆਂ ਇਬਾਦਤ ਗਾਵਾਂ ਹਾਲੇ ਤੱਕ ਸਾਂਭ ਕੇ ਰੱਖੀਆਂ, ਤੇ ਸਾਡਾ ਵੀ ਹੱਕ ਬਣਦਾ ਵੀ ਜਿੱਥੇ ਕੋਈ ਗੁਰਦੁਆਰਾ ਹੈ ਤੇ ਉਹਨੂੰ ਸਾਂਭ ਕੇ ਰੱਖੀਏ। ਇਹ ਇੱਕ ਦੂਏ ਕੋਈ ਨਿਸ਼ਾਨੀ ਹੈ, ਤੇ ਇਸ ਤੋਂ ਵੱਡੀ ਇਬਾਦਤ ਗਾਹ ਤੋਂ ਵੱਡੀ ਨਿਸ਼ਾਨੀ ਕੋਈ ਨਹੀਂ ਹੁੰਦੀ। ਅੱਗੇ ਆ ਮੁੰਡਾ ਦੱਸਦਾ ਸੀ ਵੀ ਆ ਪਿੱਪਲ ਖਲੋਤਾ, ਇਹ ਵੀ ਕੋਈ ਦੋ ਸੌ ਸਾਲ ਪੁਰਾਣਾ, ਜਦੋਂ ਦਾ ਗੁਰਦੁਆਰਾ ਉਦੋਂ ਦਾ ਹੀ ਇਹ ਪਿੱਪਲ ਖਲੋਤਾ, ਉਦਾਂ ਦਾ ਉਦਾਂ ਹੀ। ਤੇ ਉਹ ਪਿੱਪਲ ਖਲੋਤਾ ਦਾ ਮੁੱਢ ਦਿਖਾ, ਮੁੱਢ ਤੋਂ ਪਤਾ ਲੱਗ ਜਾਂਦਾ ਕਿੰਨਾ ਪੁਰਾਣਾ। ਇੱਧਰ ਦਿਖਾ। ਹਾਂਜੀ, ਕਰ ਲਓ, ਪਾਸੇ ਕਰ ਲਓ।
ਬਹੁਤ ਪੁਰਾਣਾ ਪਿੱਪਲ ਆ। ਉਹਦੇ ਨਾ ਇੱਥੋਂ ਤਣਾ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦੀ ਕਿੰਨੀ ਕੁ ਉਮਰ ਹੋਣੀ। ਦੋ ਸੌ ਸਾਲ ਤੋਂ ਵੱਧ ਆ, ਜਿੰਨਾ ਕੁ ਮੇਰਾ ਤਜਰਬਾ ਨਾ ਜੀ, ਇਹ ਦੋ ਸੌ ਸਾਲ ਤੋਂ ਵੱਧ ਆ। ਉਸਮਾਨ ਸਾਹਿਬ, ਉਹਦੇ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।